ਮੇਰੇ ਨਾਲ ਨੇ ਸਾਡੇ ਉੱਘੇ ਲਾਇਰ, ਜੋ ਕਿ USA 'ਚ ਸਾਡੇ Ghudani kalan ਦਾ ਨਾਮ ਬਹੁਤ ਉੱਚਾ ਕਰ ਰਹੇ ਨੇ ਤੇ ਬਹੁਤ ਸਾਰੇ ਜਿਹੜੇ ਸਾਡੇ ਇਮੀਗ੍ਰੈਂਟ ਵੀਰ ਕੈਨੇਡਾ ਆਪਣੇ USA ਵਿੱਚ ਗਏ, ਉਹਨਾਂ ਨੂੰ ਉੱਥੇ ਇਹਨਾਂ ਨੇ ਪੱਕੇ ਤੌਰ ਤੇ ਵਸਾਉਣ ਦੇ ਵਿੱਚ ਬਹੁਤ ਮਦਦ ਕੀਤੀ। ਆਓ ਹੁਣ ਉਹ ਸਾਡੇ ਪਿੰਡ ਆਏ ਹੋਏ ਨੇ ਤੇ ਉਹਨਾਂ ਨਾਲ ਗੱਲਬਾਤ ਕਰੀਏ ਤੇ ਕਿੱਦਾਂ ਫੀਲ ਕਰ ਰਹੇ ਨੇ।
ਬਹੁਤ ਵਧੀਆ ਫੀਲ ਕਰਦਾ ਹਾਂ ਜੀ। ਜਦੋਂ ਵੀ ਮੈਂ ਆਉਂਦਾ ਹੈਗਾ ਤੇ ਮੇਰਾ ਪਹਿਲਾ ਹੀ ਇੱਕੋ ਚੀਜ਼ ਮੇਰੇ ਦਿਮਾਗ 'ਚ ਹੁੰਦੀ ਆ ਕਿ ਮੈਂ ਪਿੰਡ ਜਾਣਾ ਹੈਗਾ, ਮੱਥਾ ਟੇਕਣਾ ਗੁਰੂ ਧਾਮਾਂ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ, ਸਮਾਧਾਂ ਦੇ ਵਿੱਚ, ਆਪਣੇ ਸ਼ਿਵਾਲੇ ਦੇ ਵਿੱਚ, ਤੇ ਜਿਹੜੇ ਸਾਡੇ ਭਰਾ ਨੇ ਇੱਥੇ, ਉਹਨਾਂ ਨੂੰ ਮਿਲਣਾ ਹੈਗਾ।
ਜੀ। ਹਾਂਜੀ। ਜੀ। ਹਾਂਜੀ। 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 ਹਾਂਜੀ।
ਸੋ ਇਹਦੇ ਮੈਨੂੰ ਬਹੁਤ ਐਨਰਜੀ ਮਿਲਦੀ ਆ।
ਜੀ।
ਹਾਂਜੀ, ਤੇ ਇਕਾਗਰਤਾ ਜਿਹੜੀ ਹੈਗੀ ਆ, ਜਿਹੜੀ ਲੋਇਰ ਦੇ ਲਈ ਬਹੁਤ ਜ਼ਰੂਰੀ ਹੈਗੀ ਆ, ਫੋਕਸ, ਉਹ ਮੇਰਾ ਬਹੁਤ ਜ਼ਿਆਦਾ ਐਕਸਪੈਂਡ ਹੁੰਦਾ ਹੈਗਾ।
ਜੀ।
ਸੋ ਮੈਨੂੰ ਤਾਂ ਬਹੁਤ ਖੁਸ਼ੀ ਹੁੰਦੀ ਜਦੋਂ ਮੈਂ ਆਉਂਦਾ ਹੈਗਾ ਮੈਂ।
ਤੇ ਤੁਹਾਨੂੰ ਤੁਹਾਡੀਆਂ ਪੁਰਾਣੀਆਂ ਯਾਦਾਂ?
ਤੇ ਬਹੁਤ ਨੇ ਜੀ। ਆਪਣੇ ਆ ਦੇਖੋ, ਤੁਹਾਡੇ ਸਾਹਮਣੇ ਦਰਵਾਜ਼ਾ ਸੀਗਾ, ਅਸੀਂ ਖੇਡਦੇ ਰਹੇ ਹਾਂ ਇੱਥੇ, ਉੱਪਰ ਜਾਂਦੇ ਰਹੇ ਹਾਂ, ਪਤੰਗਾਂ ਚੜਾਉਂਦੇ ਰਹੇ ਹੈਗੇ ਹਾਂ।
ਅੱਛਾ ਜੀ। ਹਾਂਜੀ।
ਤੇ ਬਹੁਤ ਜ਼ਿਆਦਾ ਤਾਂ ਬਹੁਤ ਨੇ ਜੀ, ਕੋਈ ਮਤਲਬ ਮੈਂ ਗਿਣ ਨਹੀਂ ਸਕਦਾ ਹੈਗਾ।
ਠੀਕ ਹੈ। ਹਾਂਜੀ।
ਹਾਂਜੀ, ਲੋਕਾਂ ਨਾਲ ਪਿਆਰ, ਮੁਹੱਬਤ, ਭਾਈਚਾਰਾ, ਬਹੁਤ ਕੁਛ ਹੈ ਜੀ। ਪਿਆਰ ਹੀ ਪਿਆਰ ਹੈ ਮੇਰੇ ਕੋਲ ਤਾਂ ਜੀ।
ਹਾਂਜੀ, ਤੇ USA India ਦਾ ਜਿਹੜਾ ਤੁਹਾਡਾ ਮਿਲਨ ਹੈ, ਉਹ ਕਿੱਦਾਂ ਹੈ?
ਮੈਂ ਇੱਥੋਂ ਆਪਣੇ ਮੈਰਿਜ ਬੇਸ ਤੇ ਗਿਆ ਸੀਗਾ ਜੀ।
ਠੀਕ ਹੈ।
ਹਾਂਜੀ, ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਮੈਂ ਸਟਰਗਲ ਕੀਤੀ, ਜਿੱਦਾਂ ਬਾਕੀ ਸਾਰੇ ਕਰਦੇ ਹੈਗੇ ਨੇ ਨਵੇਂ ਬੰਦੇ, ਮੈਂ ਕਾਫੀ ਕੀਤੀ ਸਟਰਗਲ।
ਜੀ। ਹਾਂਜੀ।
ਤੇ ਫਿਰ ਟਾਈਮ ਦੇ ਨਾਲ ਫਿਰ ਆਪਣਾ ਐਸਟੈਬਲਿਸ਼ ਕੀਤਾ ਆਪਣੇ ਆਪ ਨੂੰ।
ਓਕੇ।
ਹੁਣ ਪਰਮਾਤਮਾ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਹੈਗਾ।
ਹਾਂਜੀ।
ਤੇ ਲਾਅ ਫਰਮ ਹੈਗੀ ਆ, ਪਹਿਲਾਂ ਦੋ ਸੀਗੇ, ਹੁਣ ਇੱਕ ਫਰਮ ਹੈਗੀ ਆ।
ਹਾਂਜੀ। ਜੀ।
ਤੇ 8-9 ਵਕੀਲ ਕੰਮ ਕਰਦੇ ਨਾਲ।
ਬਿਲਕੁਲ।
ਹਾਂਜੀ, ਥਾਊਜ਼ੈਂਡਸ ਲੋਕਾਂ ਦੀ ਹੈਲਪ ਕੀਤੀ ਹੈਗੀ ਆ, ਅੱਗੇ ਕਰ ਰਹੇ ਹੈਗੇ ਆ।
ਹਾਂਜੀ। ਹਾਂਜੀ, ਜਿਸ ਤਰ੍ਹਾਂ ਹੁਣ ਟਫ ਟਾਈਮ ਚੱਲ ਰਿਹਾ USA ਦੇ ਵਿੱਚ,
ਹਾਂ
ਜਿਹੜੇ ਇਮੀਗ੍ਰੈਂਟ ਲੋਕ ਨੇ ਜਾਂ ਜਿਨ੍ਹਾਂ ਨੇ ਅਸਾਈਲਮ ਫਾਈਲ ਕੀਤਾ ਹੋਇਆ, ਤੇ ਉਹਨਾਂ ਦੀ ਹੁਣ ਆਉਣ ਵਾਲੇ ਸਮੇਂ ਵਿੱਚ ਕੋਈ?
ਹਾਂ ਸਰ, ਡਿਫਿਕਲਟ ਟਾਈਮ ਹੈਗਾ ਇਹ, ਟਰੰਪ ਟਾਈਮ ਤੁਸੀਂ ਕਹਿ ਲਓ ਇਹਨੂੰ।
ਹਾਂਜੀ। ਜੀ।
ਤੇ ਚੈਲੰਜ ਸਾਡੇ ਵਕੀਲਾਂ ਦੇ ਕੋਲ ਬਹੁਤ ਹੈਗੇ ਨੇ ਇਸ ਟਾਈਮ ਤੇ।
ਜੀ।
ਟਫ ਫਾਈਟ ਹੈਗੀ ਆ।
ਜੀ।
ਤੇ ਅਸੀਂ ਮਤਲਬ ਹਰ ਲੈਵਲ ਦੇ ਉੱਪਰ ਫਾਈਟ ਕਰਦੇ ਹੈਗੇ ਆ। ਜਿਹੜਾ ਮੇਰਾ ਆਫਿਸ ਹੈ ਜਾਂ ਮੈਂ, ਤੁਸੀਂ ਮੇਰੇ ਬਾਰੇ ਕਹਿ ਸਕਦੇ ਹੋ, ਉਹ ਚਾਹੇ ਫੈਡਰਲ ਕੋਰਟ ਹੈਗੀ ਆ, ਚਾਹੇ ਇਮੀਗ੍ਰੇਸ਼ਨ ਕੋਰਟ ਹੈਗੀ ਆ ਜਾਂ ਅਪੀਲਸ ਕੋਰਟਸ ਹੈਗੀਆਂ ਨੇ, ਅਸੀਂ ਹਰ ਲੈਵਲ ਤੇ ਲੜਦੇ ਹੈਗੇ ਆ।
ਜੀ। ਹਾਂਜੀ। ਜੀ। ਹਾਂਜੀ। ਹਾਂਜੀ।
ਲੋਕਾਂ ਨੂੰ ਹੁਣ ਡਿਟੇਨ ਕੀਤਾ ਜਾ ਰਿਹਾ ਕਾਫੀ, ਤੁਹਾਨੂੰ ਪਤਾ ਹੋਏਗਾ।
ਹਾਂਜੀ।
ਅਸੀਂ ਹੇਬੀਅਸ ਕਾਰਪਸ ਕਹਿੰਦੇ ਨੇ ਉਹਨੂੰ, ਰਿਟ ਫਾਈਲ ਕਰਦੇ ਹੈਗੇ ਆ ਕਿ ਸਾਡੇ ਬੰਦੇ ਨੂੰ ਬਿਨਾਂ ਕਿਸੇ ਰੀਜ਼ਨ ਤੋਂ ਡਿਟੇਨ ਕੀਤਾ, ਤੇ ਉਹਦੇ ਵਿੱਚ ਸਾਨੂੰ ਕਾਫੀ ਸਫਲਤਾ ਮਿਲ ਰਹੀ ਹੈਗੀ।
ਹਾਂਜੀ। ਜੀ। ਰਾਈਟ।
ਹਾਂਜੀ, ਤੇ we are trying to get people out.
ਜੀ, ਤੇ ਸਾਨੂੰ ਬੜਾ ਮਾਣ ਹੈ ਕਿ ਸਾਡੇ ਪਿੰਡ ਦੇ Ghudani kalan ਦੇ ਜਿਹੜੇ ਆਪਣੇ ਲਾਅ ਫਰਮ ਦੇ ਨਾਲ ਜੁੜੇ ਹੋਏ ਐਡਵੋਕੇਟ ਨੇ, ਜੋ USA ਦੇ ਪ੍ਰੈਕਟਿਸ ਕਰ ਰਹੇ ਨੇ, ਤੇ ਸਾਡੇ Ghudani kalan ਦਾ ਜਿਹੜਾ ਨਾਮ ਹੈ ਤੁਹਾਡੇ ਨਾਲ ਹੋਰ ਫੇਮਸ ਹੋ ਰਿਹਾ। ਤੇ
ਜੁੜਿਆ ਹੋਇਆ, ਬਿਲਕੁਲ ਜੀ ਜੁੜਿਆ ਹੋਇਆ ਹੈਗਾ। ਜਦੋਂ ਮੈਂ ਕਦੇ ਗੁਰਦੁਆਰਾ ਸਾਹਿਬ ਜਾਂਦਾ ਹੈਗਾ ਕਾਫੀ, ਤੇ ਇੱਕ ਦੋ ਗੱਲਾਂ ਕਹਿਣ ਦਾ ਮੌਕਾ ਮਿਲਦਾ ਹੈਗਾ।
ਹਾਂਜੀ। ਜੀ।
ਮੈਂ ਹਮੇਸ਼ਾ ਲੋਕਾਂ ਨੂੰ ਇਹ ਕਹਿੰਦਾ ਹੈਗਾ ਕਿ ਤੁਸੀਂ ਜਦੋਂ ਵਿਜ਼ਿਟ ਕਰਦੇ ਹੋ ਪੰਜਾਬ ਦੇ ਵਿੱਚ, ਸਾਡੇ ਪਿੰਡ ਦੇ ਵਿੱਚ ਛੇਵੀਂ ਪਾਤਸ਼ਾਹੀ ਦਾ ਚੋਲਾ ਸਾਹਿਬ, ਹਾਂਜੀ, ਤੇ ਦਰਸ਼ਨ ਕਰਕੇ ਆਇਓ, ਹਮੇਸ਼ਾ ਕਹਿੰਦਾ ਹੈਗਾ।
ਜੀ। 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 ਰਾਈਟ।
ਸੋ ਹਰ ਸਾਂਸ ਦੇ ਵਿੱਚ ਜਿਹੜਾ ਹੈਗਾ ਸਰ ਪਿੰਡ ਵਸਿਆ ਹੋਇਆ, ਪਿੰਡ ਦੇ ਲੋਕੀ, ਯਾਦਾਂ, ਹਰ ਚੀਜ਼ ਜਿਹੜੀ ਹੈਗੀ ਆ ਕਨੈਕਟਡ ਹੈਗੀ ਆ।
ਰਾਈਟ।
ਇੰਨਾ ਲੰਮਾ ਸਾਹਿਬ 40 ਸਾਲ ਹੋ ਗਏ ਮੈਨੂੰ, ਕੋਈ ਚੀਜ਼ ਕਦੇ ਡਿਸਕਨੈਕਟ ਨਹੀਂ ਹੋਈ ਹੈਗੀ।
ਹਾਂਜੀ। ਅੱਛਾ, ਇੱਕ ਲਾਸਟ ਕੁਐਸਚਨ ਸਰ ਇਹ ਹੈ ਕਿ ਫਿਰ ਤੁਹਾਡੇ ਨਾਲ ਬੈਠ ਕੇ ਕਦੇ ਇੰਟਰਵਿਊ ਕਰਾਂਗੇ ਤੇ ਕਿ ਜਿਸ ਤਰੀਕੇ ਨਾਲ ਹੁਣ ਤੁਸੀਂ ਕਾਫੀ ਸਮੇਂ ਤੋਂ ਬਾਅਦ ਇੰਡੀਆ ਆਏ ਹੋ ਤੇ ਇੰਡੀਆ ਦੀ ਡਿਵੈਲਪਮੈਂਟ ਬਾਰੇ ਤੁਹਾਡਾ ਕੀ ਕਹਿਣਾ ਸਰ?
ਹਾਂ। ਸਰ, ਮੈਨੂੰ ਤਾਂ ਬਹੁਤ ਵਧੀਆ ਲੱਗਿਆ ਹੈਗਾ।
ਅੱਛਾ ਜੀ।
I frankly speak, I didn't like it.
Right. Right.
ਮੈਂ ਜੇ 15 ਸਾਲ ਪਹਿਲਾਂ ਆਇਆ ਸੀਗਾ, 2015 ਚ ਆਇਆ ਸੀ, 10 ਸਾਲ ਹੋ ਗਏ ਨੇ, ਤੇ ਮੈਨੂੰ ਕੋਈ ਚੀਜ਼ ਬਹੁਤ ਡਿਫਰੈਂਟ ਲੱਗੀ ਨਹੀਂ ਹੈਗੀ ਸਰ।
ਹਾਂਜੀ। ਹਾਂਜੀ। ਜੀ।
ਉਦਾਂ ਹੀ ਲੱਗਦਾ ਹੈਗਾ, ਹਰ ਚੀਜ਼ ਉਦਾਂ ਹੀ ਲੱਗਦੀ ਹੈਗੀ ਆ।
ਰਾਈਟ।
ਥੋੜੇ ਅੱਛੇ ਘਰ ਬਣੇ ਨੇ ਵਿੱਚ, ਬਹੁਤ ਵਧੀਆ ਹੈਗੇ, ਬਹੁਤ ਖੁਸ਼ੀ ਹੈਗੀ ਆ।
ਹਾਂਜੀ।
ਪਰ ਲੋਕਾਂ ਦਾ ਰਹਿਣ ਸਹਿਣ ਤੁਹਾਨੂੰ ਪਤਾ ਹੋਏਗਾ ਕਿ ਕਿੰਨਾ ਅਪਲਿਫਟ ਹੋਇਆ ਹੈਗਾ।
ਜੀ।
ਪਰ ਮੈਂ ਉਨਾ ਹੀ ਕਚਰਾ, ਉਨਾ ਹੀ ਸਾਰਾ ਕੁਝ, ਮਤਲਬ ਮੈਂ ਹਿਮਾਚਲ 'ਚ ਵੀ ਜਾ ਕੇ ਆਇਆ ਹੈਗਾ ਕੱਲ੍ਹ, ਹਾਂਜੀ, ਸਭ ਜਗ੍ਹਾ ਤੇ ਬਹੁਤ ਵਧੀਆ।
ਜੀ। ਜਾਣੀ ਗਾਰਬੇਜ ਦੀ ਜਿਹੜੀ ਪ੍ਰੋਬਲਮ ਆ ਉਹ ਬਹੁਤ ਵੱਡੀ।
ਟ੍ਰੈਫਿਕ ਜਿਹੜੀ ਹੈਗੀ ਆ ਬਹੁਤ ਵੱਡੀ Problem ਹੈ ਸਰ।
Traffic garbage.
ਹਾਂਜੀ, ਤੇ ਸੋ ਓਵਰਆਲ ਜਿਹੜਾ ਹੈਗਾ ਮੈਨੂੰ ਥੋੜਾ ਬਹੁਤ ਅੱਛਾ ਨਹੀਂ ਲੱਗਿਆ।
ਹਾਂਜੀ। ਰਾਈਟ। ਤੇ
ਮੈਂ ਚਾਹੁੰਦਾ ਕਿ ਇਦੋਂ ਅੱਛਾ ਹੁੰਦਾ ਜਾਵੇ।
ਜੀ, ਕਿ ਨਾਲ ਇਕਨੋਮਿਕਲੀ ਡਿਵੈਲਪਮੈਂਟ ਦੇ ਨਾਲ ਨਾਲ ਜਿਹੜੀ ਸਾਡੀ ਇਹ ਸਮਾਜ ਦੀ ਜਿਹੜੀ ਕਲੀਨਿੰਗ ਪ੍ਰੋਸੈਸ ਹੈ ਜਾਂ ਰੋਡ ਟ੍ਰੈਫਿਕ ਦੇ ਰੂਲਸ ਨੇ, ਉਹ ਤੁਸੀਂ ਬਿਹਤਰ ਦੇਖਣਾ ਚਾਹੁੰਦੇ ਹੋ?
ਬਿਲਕੁਲ ਬਿਲਕੁਲ।
ਹਾਂਜੀ।
ਲੋਕਾਂ ਨੇ ਜਿਹੜੀ ਵੀ ਚੀਜ਼ ਲੋਕਾਂ ਦੀ ਜਾਨ ਮਾਲ ਦੇ ਨਾਲ ਜੁੜੀ ਹੋਈ ਹੈ ਸਰ, ਉਹਦੇ ਵਿੱਚ ਇੰਪਰੂਵਮੈਂਟ ਹੋਣੀ ਚਾਹੀਦੀ ਹੈ ਸਰ।
ਜੀ। ਜੀ।
ਠੀਕ ਹੈ, ਰੋਡਸ ਵੀ ਆ ਗਈਆਂ, ਟ੍ਰੈਫਿਕ ਆ ਗਈ ਉਹਦੇ ਵਿੱਚ, ਐਜੂਕੇਸ਼ਨ ਆ ਗਈ, ਹੈਲਥ ਆ ਗਿਆ ਉਹਦੇ ਵਿੱਚ।
ਹਾਂਜੀ।
ਹਾਂਜੀ, ਇਹ ਚੀਜ਼ਾਂ ਇੰਪਰੂਵ ਹੋਣੀਆਂ ਚਾਹੀਦੀਆਂ ਨੇ ਸਰ। ਮੇਰੇ ਦੋ ਫਰੈਂਡ ਸਰ, ਮੈਂ ਹੁਣ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਹੈਗਾ।
ਤਾਂ ਉਹ ਰਾਈਟ।
ਇੱਕ ਰਾਜ ਸੀਗਾ ਸਾਡੇ ਇੱਥੋਂ, ਮੇਰੇ ਅਸੀਂ ਨਾਲ ਪੜ੍ਹਦੇ ਸੀਗੇ, ਹਾਂਜੀ, ਤੇ ਇੱਕ ਸਲੀਮ ਸੀਗਾ।
ਹਾਂਜੀ। ਹਾਂਜੀ, ਬਿਲਕੁਲ। ਹਾਂਜੀ।
ਹਾਂਜੀ, ਛੋਟੇ ਘਰਾਂ ਦੇ ਵਿੱਚ ਛੋਟੇ ਰਹੇ ਨੇ ਉਹ ਸਾਰੀ ਜ਼ਿੰਦਗੀ, ਹਾਂਜੀ, ਉੱਠ ਨਹੀਂ ਸਕੇ ਉਹ।
ਬਿਲਕੁਲ ਬਿਲਕੁਲ।
ਹਾਂਜੀ, ਸੱਚਾਈ ਹੈ ਲਾਈਫ ਦੀ, ਇਹ ਮਤਲਬ ਰਿਐਲਿਟੀ ਹੈਗੀ ਹੈ।
ਹਾਂਜੀ। ਹਾਂਜੀ।
ਤੇ ਉਹਨਾਂ ਦੀ ਡੈਥ ਹੋਈ ਦੋਨਾਂ ਦੀ।
ਜੀ।
ਮੇਰੇ ਖਿਆਲ 'ਚ ਨਹੀਂ ਕਿਸੇ ਨੂੰ ਪਤਾ ਅੱਜ ਤੱਕ ਕਿ ਵਾਈ ਦੇ ਡਾਈਡ।
ਰਾਈਟ।
ਕਿਸੇ ਨੇ ਪ੍ਰੋਪਰਲੀ ਉਹਨੂੰ ਡਾਇਗਨੋਸ ਕੀਤਾ ਹੈਗਾ।
ਹਾਂਜੀ।
ਹਾਂਜੀ, ਇਹ ਆ ਜੀ ਮੇਰੇ ਢੂਹੀ ਦੇ ਵਿੱਚ ਥੋੜ੍ਹਾ ਜਿਹਾ ਦਰਦ ਹੁੰਦਾ ਸੀਗਾ, ਹਾਂਜੀ, ਜਾਂ ਮੈਨੂੰ ਥੋੜ੍ਹਾ ਇੱਕ ਦਿਨ ਬੁਖਾਰ ਹੋਇਆ, ਨੈਕਸਟ ਡੇ ਡੈਥ ਹੋ ਗਈ।
ਹਾਂਜੀ। ਜੀ।
ਸੋ ਜਿਹੜਾ ਮੈਡੀਕਲ ਹੈਲਥ ਸਿਸਟਮ ਹੈਗਾ ਨਾ ਸਰ, ਬਹੁਤ ਇੰਪਰੂਵ ਕਰਨ ਦੀ ਲੋੜ ਹੈਗੀ ਆ। ਮੁਹੱਲਾ ਕਲੀਨਿਕ ਬਣ ਗਏ, ਇਹ ਉਹ ਹੋ ਗਿਆ, ਕੋਈ ਫਾਇਦਾ ਨਹੀਂ ਹੈ sir.
They are on just on not onto the ground, reality is different, right?
Absolutely.
Yeah, okay. ਤੁਹਾਡੇ ਨਾਲ ਬੜੀ ਖੁਸ਼ੀ ਹੋਈ ਗੱਲ ਕਰਕੇ। ਤੇ ਹਾਂਜੀ, ਤੇ ਅਸ਼ਵਨੀ ਪਾਖੜੀ ਜੀ, ਤੇ ਜ਼ਰੂਰ ਇੱਛਾ ਹੈਗੀ ਤੁਹਾਡੇ ਨਾਲ ਇੰਟਰਵਿਊ ਕਰਾਂਗੇ।
Thank you sir. ਮੈਂ ਭਾਖੜੀ। ਮੈਂ ਸਰ ਚਾਹੁੰਦਾ ਹੈਗਾ ਕਿ ਇੱਥੇ ਸਾਡੇ ਬੱਚੇ ਜਿਹੜੇ ਹੈਗੇ ਨੇ ਅੱਛੇ ਹੋਣ, ਅੱਛੇ ਸਕੂਲਾਂ ਵਿੱਚ ਜਾਣ।
ਜੀ।
ਮੇਰਾ ਆਪਣਾ, ਮੈਂ ਵਕੀਲ ਹੈਗਾ, ਮੇਰੀ ਬੇਟੀ ਵਕੀਲ ਹੈਗੀ ਆ, ਉੱਥੇ ਪੈਦਾ ਹੋਈ ਉਹ।
ਓਕੇ।
ਲੜਕਾ ਮੇਰਾ ਡਾਕਟਰ ਹੈਗਾ, ਸਨ ਲੋ ਮੇਰਾ ਡਾਕਟਰ ਹੈਗਾ।
ਓਕੇ।
ਸੋ ਮੈਂ ਚਾਹੁੰਦਾ ਕਿ ਸਾਰੇ ਘਰ ਘਰ ਦੇ ਵਿੱਚ ਇਹੋ ਜਿਹਾ ਕੁਝ ਹੋਣਾ ਚਾਹੀਦਾ ਹੈ।
ਜੀ, ਤੇ ਸਰ ਮੈਂ ਇੱਕ ਤੁਹਾਨੂੰ ਇੱਛਾ ਕਰ ਸਕਦੇ ਹਾਂ ਕਿ ਤੁਸੀਂ ਸਾਡੇ ਜਿਹੜਾ ਹਾਈ ਸਕੂਲ ਹੈ, ਇੱਥੇ ਜਿਸ ਤਰੀਕੇ ਨਾਲ ਤੁਸੀਂ ਕਲੀਨਿੰਗ ਦੀ ਜਿਹੜਾ ਪ੍ਰੋਸੈਸ ਹੈ, ਸਮਾਜ ਦੇ ਵਿੱਚ ਡਿਵੈਲਪਮੈਂਟ ਅਵੇਅਰਨੈਸ ਹੋਣੀ ਚਾਹੀਦੀ ਹੈ, ਕਿ ਅਗਰ ਤੁਹਾਡੇ ਕੋਲ ਕੁਝ ਟਾਈਮ ਹੋਵੇ ਤਾਂ ਤੁਸੀਂ ਬੱਚਿਆਂ ਨੂੰ
ਹਾਂਜੀ। ਸਰ, ਅਨਫੋਰਚੂਨੇਟ ਮੈਂ ਕੱਲ੍ਹ ਨੂੰ ਵਾਪਸ ਜਾ ਰਿਹਾ।
ਓ ਓਕੇ।
ਹਾਂਜੀ, I had only 4 days ਤੇ ਕੱਲ੍ਹ ਨੂੰ ਵਾਪਸੀ ਅਸੀਂ ਅਰਾਊਂਡ 11।
ਓ right.
ਹਾਂਜੀ।
Okay, next time.
Time ਜਿਹੜਾ ਹੈਗਾ ਨਾ।
ਹਾਂਜੀ।
Absolutely, I would love it.
Okay. Again, thank you for your precious time.
Thank
I'm lucky was walking <laughs> to have you.
Appreciate. Thank Thank you.
Yeah, thank you.